ਪੰਜਾਬ ਸਰਕਾਰ ਦਾ ਇਹ ਨਾਅਰਾ ਲਾਇਆ ਜਾ ਕਿ ਬੇਟੀ ਬਚਾਓ, ਬੇਟੀ ਪੜ੍ਹਾਓ, ਲੇਕਿਨ ਜਦੋਂ ਬੇਟੀਆਂ ਨਾਲ ਹੀ ਤਸ਼ੱਦਦ ਹੋਏਗਾ ਜਾਂ ਉਹਨਾਂ ਦੀ ਕੁੱਟਮਾਰ ਹੋਏਗਾ ਤਾਂ ਕਿਸ ਤਰ੍ਹਾਂ ਬੇਟੀਆਂ ਦਾ ਵਿਕਾਸ ਹੋਏਗਾ? ਕੀਤੀ ਹੈ ਕਿ ਉਹ ਬੱਚੀ ਇਸ ਟਾਈਮ ਸਦਮੇ 'ਚ ਆ, ਬੋਲਣ ਤੋਂ ਅਸਮਰਥ ਆ ਤੇ ਸਕੂਲ ਹੀ ਆਉਣ ਤੋਂ ਇਨਕਾਰ ਕਰਦੀ ਪਈ ਆ। ਆਖਰ ਕੀ ਕਾਰਨ ਸੀ ਵੀ ਉਸ ਬੱਚੀ ਨੂੰ ਇੰਨੀ ਕੁੱਟਮਾਰ ਕੀਤੀ ਗਈ? ਕਿਉਂਕਿ ਇੱਕ ਛੋਟੇ ਛੋਟੇ ਬੱਚੇ ਜਦੋਂ ਸਕੂਲ ਜਾਂਦੇ ਆ ਤਾਂ ਸਕੂਲ ਦੀ ਜ਼ਿੰਮੇਵਾਰੀ ਬਣਦੀ ਆ, ਅਗਰ ਬੱਚੇ ਕੋਈ ਸ਼ਰਾਰਤ ਕਰਦੇ ਆ ਜਾਂ ਬੱਚੇ ਕੋਈ ਮਿਸਬਿਹੇਵ ਕਰਦੇ ਆ, ਉਹ ਬੱਚਿਆਂ ਨੂੰ ਪਿਆਰ ਨਾਲ ਸਮਝਾਇਆ ਜਾਵੇ, ਕਿਉਂਕਿ ਇਸ ਸਮੇਂ ਸਰਕਾਰ ਵੀ ਬਿਲਕੁਲ ਸਖਤ ਹੈ ਕਿ ਕਿਸੇ ਤਰ੍ਹਾਂ ਦੀ ਬੱਚਿਆਂ ਨਾਲ ਕੋਈ ਸਖਤੀ ਨਾ ਵਰਤੀ ਜਾਵੇ। ਲੇਕਿਨ ਇਸ ਸਕੂਲ ਵਿੱਚ ਇਹ ਘਟਨਾ ਸਾਹਮਣੇ ਆ ਰਹੀ ਹੈ ਕਿ ਇੱਕ ਮੈਡਮ ਵੱਲੋਂ ਬੱਚੀ ਨਾਲ ਬੇਤਹਾਸ਼ਾ ਕੁੱਟਮਾਰ ਕੀਤੀ ਗਈ ਆ। ਉਸ ਬੱਚੀ ਦਾ ਮਾਨਸਿਕ ਸੰਤੁਲਨ ਵੀ ਇਸ ਤਰ੍ਹਾਂ ਦੇ ਵਿਗੜ ਚੁੱਕਾ ਵਾ ਤੇ ਉਸ ਬੱਚੀ ਅੱਜ ਉਹ ਘਰੇ ਆਪਣੇ ਮੰਜੇ ਤੇ ਆ, ਆਪਣੇ ਮਾਤਾ ਪਿਤਾ ਨਾਲ ਬੜੀ ਮੁਸ਼ਕਲ ਨਾਲ ਟਾਈਮ ਪਾਸ ਕਰਦੀ ਪਈ ਆ।
ਉਦੋਂ ਕੀ ਗੱਲ ਹੋਈ ਆ ਤੁਹਾਡੇ ਛ- ਆ ਜਿਹੜੀ ਸੱਟਾਂ ਲੱਗੀਆਂ, ਕਿਹਨੇ ਮਾਰੀਆਂ ਵਾ?
ਮੈਮ ਨੇ।
ਕਿਹੜੀ ਮੈਮ ਸੀ?
ਵਨੀਤ।
ਵਨੀਤ ਮੈਡਮ। ਕਿਉਂ ਮਾਰਿਆ ਕਿਉਂ ਸੀ ਉਹਨਾਂ ਨੇ?
ਕਿਉਂਕਿ ਇਹ ਸਾਡੀ ਨਾ ਮੇਰੇ ਨਾਲ ਨਾ ਇੱਕ ਮੁੰਡੇ ਦੀ ਲੜਾਈ ਹੋਈ ਸੀ।
ਲੜਾਈ ਹੋਈ ਸੀ ਮੁੰਡੇ ਦੀ ਤੇ ਕਿ- ਅਹ ਫਿਰ ਮੈਡਮ ਨੇ ਕੀ ਕੀਤਾ?
ਫਿਰ ਮੈਮ ਨੇ ਥੱਪੜ ਲਗਾਈ ਸੀ।
ਕਿੰਨੇ?
ਬਹੁਤ ਜ਼ਿਆਦੇ।
ਬਹੁਤ ਜ਼ਿਆਦੇ। ਕਿਉਂ ਮੁ- ਦੂਜੇ ਮੁੰਡੇ ਨੂੰ ਮਾਰਿਆ ਸੀ ਜਿਹੜੇ ਮੁੰਡੇ ਨਾਲ ਲੜਾਈ ਹੋਈ ਸੀ?
ਮੈਮ ਕਹਿੰਦੇ ਤੂੰ ਪਾਪਾ ਝੂਠ ਬੋਲਦੀ ਕਿ ਦਸ ਦਸ ਨਾ ਮੈਂ ਏਦਾਂ ਕੀਤਾ ਤਾਂ ਕਰਕੇ ਹੋ ਗਿਆ।
ਹੂੰ। ਕਿਹੜੇ ਸਕੂਲ ਪੜ੍ਹਦੇ ਹੋ?
ਮਾਝਾ public school.
ਕਿੰਨਵੀਂ ਚ?
First.
Very good. Madam ਨੇ ਕਿੰਨੀਆਂ ਕੁ?
ਬਹੁਤ ਜ਼ਿਆਦੀਆਂ।
ਬਹੁਤ ਜ਼ਿਆਦੀਆਂ। ਹੁਣ ਤੁਹਾਡੇ ਦਰਦ ਹੁੰਦੀ ਪਈ ਹੈ? ਕਿੱਥੇ?
ਤੇ।
ਹਾਂ, ਠੀਕ ਹੈ।
ਮੇਰਾ ਨਾਂ ਜੀ ਬਲਵਿੰਦਰ ਸਿੰਘ ਜੀ।
ਤੇ ਕੀ ਗੱਲ ਹੋਈ ਹੈ ਤੁਹਾਡੀ ਜਿਹੜੀ ਬੇਟੀ ਲੰਮੇ ਬੈੱਡ ਤੇ ਪਈ, ਕੀ ਹੋਇਆ ਸਾਰਾ?
ਇਹ ਸਰ ਕੱਲ੍ਹ ਨਾ ਕੋਈ ਮੈਡਮ ਨੇ ਕਿਸੇ ਨੇ ਮਾਰਿਆ ਜੀ ਕੱਲ੍ਹ।
ਹੂੰ।
ਚਲੋ ਬੱਚਿਆਂ ਦੇ ਆਪਸ ਵਿੱਚ ਤੁਹਾਨੂੰ ਪਤਾ ਪੀਰੀਅਡ ਖਤਮ ਤੋਂ ਬਾਅਦ ਕੋਈ ਗੱਲਬਾਤ ਜਾਂ ਹੋ ਗਈ ਜਾਂ ਮਤਲਬ ਆਪਾਂ ਨੂੰ ਪਤਾ ਨਹੀਂ।
ਹੂੰ। ਬੱਚੇ ਖੇਡਦੇ ਪਏ ਜਾਣੀ ਕਿ।
ਹਾਂ, ਖੇਡਦੇ ਪਏ, ਆਪਾਂ ਨੇ ਘਰੇ ਹੀ, ਆਪਾਂ ਨੂੰ ਨਹੀਂ ਪਤਾ ਵੀ ਕੀ ਗੱਲਬਾਤ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਮੈਡਮ ਨੇ ਇਹਨਾਂ ਦੇ ਕਾਫੀ ਮਾਰੀਆਂ। ਚਲੋ ਇੱਕ ਥੱਪੜ ਹੁੰਦਾ, ਚਲੋ ਬੱਚੇ ਨੂੰ ਕੋਈ ਗੱਲ ਨਹੀਂ, ਮਾ ਟੀਚਰ ਮਾਰ ਵੀ ਸਕਦੇ ਆ, ਚਲੋ ਉਹਨਾਂ ਨੂੰ ਅਧਿਕਾਰ ਹੈ ਜਾਂ ਕਿੱਦਾਂ ਵੀ ਆ।
ਹੂੰ। ਹੂੰ। ਹੂੰ।
ਪਰ ਉਹਨੇ ਕਾਫੀ ਸਾਰਾ ਮਾਰਿਆ। ਤੁਸੀਂ ਉਹਨਾਂ ਦੇ ਫੇਸ ਦੇ ਵੇਖਿਆ ਵੀ ਕਾਫੀ ਸੁੱਜਣ ਜਾਂ ਕਿੰਨੀਆਂ ਸਾਰੀਆਂ ਸੱਟਾਂ ਲੱਗੀਆਂ ਹੋਈਆਂ, ਤੁਸੀਂ ਆਪਣੇ ਦੇਖਿਆ ਹੀ ਆ।
ਹੂੰ। ਹੂੰ।
ਹਾਂਜੀ, ਬਾਅਦ ਉਸ ਤੋਂ ਬਾਅਦ ਜੀ ਆਪਾਂ ਉਹ ਮੈਡੀਕਲ ਕੁੜੀ ਦਾ ਕਰਾਇਆ ਹੈਗਾ ਜੀ, ਠੀਕ ਹੈ।
ਹੂੰ।
ਉਹ ਰਿਪੋਰਟ ਮੇਰੇ ਤੋਂ ਥੋੜ੍ਹੇ ਦੇਰ ਤੱਕ ਆ ਜਾਣੀ ਹੈ ਜੀ, ਹੈ ਨਾ।
ਹੂੰ।
ਅਤੇ ਬਾਕੀ ਆਪਾਂ ਚਿਲਡਰਨ ਜਿਹੜਾ ਡਿਵੈਲਪਮੈਂਟ ਆ, ਉਹਨਾਂ ਨੂੰ ਆਪਾਂ ਐਪਲੀਕੇਸ਼ਨ ਦੇਣੀ ਆ। ਅਤੇ ਆਪਾਂ ਚਾਹੁੰਦੇ ਹਾਂ ਵੀ ਜਿਹੜੀ ਆਉਣ ਵਾਲੀ ਜਿਹੜੀ ਹੈਗਾ ਟਾਈਮ, ਉਸ ਟਾਈਮ ਦੇ ਵਿੱਚ ਕਿਸੇ ਬੱਚੇ ਨਾਲ ਕਿਸੇ ਦੇ ਅੱਖ 'ਤੇ ਨਾ ਵੱਜੇ ਜਾਂ ਕਿਸੇ ਦੇ ਕੰਨ 'ਤੇ ਨਾ ਵੱਜੇ, ਕੋਈ ਪਰਦਾ ਫਾੜ ਜੇ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਾ ਹੋਣ।
ਹੂੰ। ਕਿਹੜੇ ਕਿਹੜੇ ਸਕੂਲੇ ਬੱਚੀ ਪੜ੍ਹਦੀ ਹੈ, ਕਿੰਨੀ ਪੜ੍ਹਦੀ ਹੈ?
ਇਹ ਜੀ ਮਾਝਾ ਪਬਲਿਕ ਸਕੂਲ,
ਮਾਰੇ ਕਿੰਨੀ ਪੜ੍ਹਦੀ ਹੈ?
ਇਹ ਫਸਟ ਕਲਾਸ ਦਾ ਬੱਚਾ ਜੀ।
ਤੇ ਜਿਹੜੀ ਮੈਡਮ ਨੇ ਕੁੱਟਮਾਰ ਕੀਤੀ ਉਹ ਕੌਣ ਸੀ ਮੈਡਮ?
ਅ- ਅਵਨੀਤ ਕੌਰ ਹੈ ਜੀ।
ਤੇ ਤੁਸੀਂ ਪੁੱਛਿਆ ਜਾ ਕੇ ਮੈਡਮ ਵੀ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਮਾਰਿਆ?
ਹਾਂਜੀ, ਉਹ ਦੇਖੋ ਜੀ, ਕਹਿੰਦੇ ਪਏ ਆ ਜੀ ਸੌਰੀ, ਗਲਤੀ ਨਾਲ ਵੱਜ ਗਿਆ ਜੀ। ਗਲਤੀ ਨਾਲ ਹੁਣ ਦੱਸੋ, ਗਲਤੀ ਨਾਲ ਜੀ ਇਹ ਜਦੋਂ ਘਰੋਂ ਸਕੂਲ ਜਾਂਦੇ ਹਾਂ ਆਪਾਂ, ਗਲਤੀ ਨਾਲ ਕਿਸੇ ਬੱਸ 'ਚ ਕਿਉਂ ਨਹੀਂ ਵੱਜ ਜਾਂਦੇ ਜੀ?
ਹੂੰ।
ਹਾਂਜੀ, ਗਲਤੀ ਨਾਲ ਹੁਣ ਆਪਾਂ ਬੰਦਾ ਮਾਰ ਕੇ ਕਹਿ ਦਾਂਗੇ ਜੀ ਆਪਾਂ ਆਪਣੇ ਕੋਲ ਗਲਤੀ ਹੋ ਗਈ ਜੀ, ਇਹ ਗਲਤ ਹੈ ਨਾ।
ਹੂੰ ਹੂੰ ਕਿੰਨੇ ਕਿੰਨੀ ਉਮਰ ਬੇਟੀ ਦੀ ਉਮਰ ਕਿੰਨੀ ਹੈ?
ਬੇਟੀ ਦੀ ਉਮਰ ਸੱਤ ਕੁ ਸਾਲ ਜੀ,
ਸੱਤ ਸਾਲ। ਕਿਹੜੀ ਕਿਹੜੀ ਕਲਾਸ ਪੜ੍ਹਦੀ ਹੈ?
ਇਹ ਫਸਟ ਕਲਾਸ ਜੀ।
ਫਸਟ ਕਲਾਸ 'ਚ।
ਹਾਂਜੀ, ਦਰਖਾਸਤ ਜੀ ਬਣਦੀ ਜਿਹੜੀ ਆਪਣੀ ਸਦਰ ਦਿੱਤੀ ਹੋਈ।
ਇਸ ਸੰਬੰਧੀ ਤੁਸੀਂ ਦਰਖਾਸਤ ਦਿੱਤੀ ਕੋਈ ਥਾਣੇ ਕੋਈ? ਥਾਣਾ ਸਦਰ ਦਿੱਤੀ ਹੈ।
ਹਾਂਜੀ,
ਤੇ ਹੁਣ ਬੱਚੀ ਘਰੇ ਹੈ, ਸਕੂਲ ਨਹੀਂ ਸਕੂਲ ਨਹੀਂ ਭੇਜੇ?
ਹੁਣ ਇਸ ਟਾਈਮ ਹਾਂ ਬੱਚੀ ਸਰ ਰਾਤ ਦੀ ਬਿਮਾਰ ਸੀ, ਉਹਦੇ ਫੇਸ 'ਤੇ ਕਾਫੀ ਸੂਜਨ ਆ, ਸਿਰ ਪੀੜ ਹੋਣ ਡਿਆ ਸੀ ਉਹਦਾ, ਉਹਨੂੰ ਮੈਡੀਕਲ ਵਗੈਰਾ ਮੈਡੀਸਨ ਦਿੱਤੀ ਹੋਈ ਆ ਅਤੇ ਹੁਣ ਉਹਨੂੰ ਫੀਵਰ ਵੀ ਬੁਖਾਰ ਕਾਫੀ ਜ਼ਿਆਦਾ ਹੈਗਾ।
ਹੂੰ ਹੂੰ ਬੱਚੀ ਸਹਿਮ ਵੀ ਜਾਣੀ ਗਏ?
ਹਾਂਜੀ ਸੈਮ ਜੀ, ਉਹ ਉਹਨੂੰ ਮੈਂ ਕਿਹਾ ਸੀ ਕੋਈ ਗੱਲ ਨਹੀਂ ਬੇਟਾ ਸਕੂਲ ਜਾਓ, ਅਤੇ ਉਹ ਡਰਦੀ ਆ ਵੀ ਮੈਂ ਸਕੂਲ ਨਹੀਂ ਜਾਣਾ ਅਤੇ ਮੈਨੂੰ ਮੈਡਮ ਕੋਲ ਡਰ ਲੱਗਦਾ।
ਨਹੀਂ ਜਾਣਾ।
ਹੁਣ ਆਪਾਂ ਕਹਿੰਦੇ ਹਾਂ ਵੀ ਬੇਟੀ ਪੜ੍ਹਾਓ ਬੇਟੀ ਬਚਾਓ, ਕੌਣ ਕੌਣ ਫਿਰ ਦੇਖੋ ਜੀ ਇਹੋ ਜਿਹੀ ਕੋਈ ਕਿਸੇ ਦੀ ਅੱਖ ਨਿਕਲ ਜੇ ਜਾਂ ਅੱਖ 'ਚ ਵੱਜ ਜੇ ਜਾਂ ਕਿਸੇ ਦਾ ਕੰਧਾ ਫੜਦਾ।
ਹਾਂਜੀ। ਹੂੰ ਮਤਲਬ ਕਿਸੇ ਨੂੰ ਅਧਿਕਾਰ ਨਹੀਂ ਹੈ ਆਪਣੀ ਛਡਾਉਣ ਦਾ।
ਹਾਂ ਹਾਂਜੀ ਹਾਂਜੀ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਅਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਅਧਿਕਾਰ ਨਹੀਂ। ਕੀ ਮੰਗ ਕਰਦੇ ਤੁਸੀਂ?
ਸਕੂਲ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਉਹਦੀ ਦੇਖ ਰੇਖ ਕਰਨੀ, ਕਿਉਂਕਿ ਲੱਖਾਂ ਰੁਪਈਆ ਇਹ ਸਕੂਲ ਵਾਲੇ ਫੀਸਾਂ ਬਟੋਰਦੇ ਆ ਬੱਚਿਆਂ ਦੇ ਮਾਪਿਓ ਕੋਲੋਂ। ਔਰ ਜੇ ਬੱਚੇ ਦੀ ਮੰਨ ਲਓ ਕੋਈ ਗਲਤੀ ਵੀ ਸੀ ਤੇ ਇਹ ਬੱਚੇ ਦੇ ਪੇਰੈਂਟਸ ਨੂੰ ਬੁਲਾ ਸਕਦੇ ਸੀ ਜਾਂ ਬੱਚੇ ਤੇ ਕੋਈ ਅਨੁਸ਼ਾਸਨਿਕ ਕਾਰਵਾਈ ਕਰ ਸਕਦੇ ਸੀ ਆਪਣੇ ਸਕੂਲ ਵੱਲੋਂ, ਪਰ ਇਹਨਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਉਲਟਾ ਮੈਡਮ ਵੱਲੋਂ ਬੱਚੇ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ। ਇਹ ਬਹੁਤ ਹੀ ਨਿੰਦਕਯੋਗ ਘਟਨਾ ਜੀ, ਕਿਉਂਕਿ ਧੀਆਂ ਇੱਕ ਤੇ ਆਪਾਂ ਉਹਨਾਂ ਨੂੰ ਬਰਾਬਰਤਾ ਦਾ ਅਧਿਕਾਰ ਦਿੰਦੇ ਆ ਕਿ ਧੀਆਂ ਤੇ ਪੁੱਤਾਂ ਦੇ ਵਿੱਚ ਕੋਈ ਫਰਕ ਨਾ ਸਮਝਿਆ ਜਾਵੇ, ਔਰ ਇੱਕ ਬੱਚੀ ਜਿਹਨੂੰ ਮਾਪਿਓ ਵੀ ਬੱਚੀਆਂ ਨੂੰ ਨਹੀਂ ਮਾਰਦੇ ਆਪਣੀਆਂ ਨੂੰ, ਬੇਟੇ ਦੇ ਭਾਵੇਂ ਦੋ ਲਾ ਵੀ ਦੇਣ, ਔਰ ਬੱਚੀ ਨਾਲ ਇੰਨਾ ਤਸ਼ੱਦਦ ਕਰਨਾ, ਉਹਦੇ ਹਜੇ ਤੱਕ ਵੀ ਮੂੰਹ ਦੇ ਉੱਤੇ ਨਿਸ਼ਾਨ ਇਹ ਦੱਸਦੇ ਆ ਕਿ ਉਹਨੂੰ ਕਿੰਨਾ ਮੈਡਮ ਵੱਲੋਂ ਕੁੱਟਿਆ ਗਿਆ ਔਰ ਕਿੰਨਾ ਉਹਦਾ ਬੁਰਾ ਹਾਲ ਕੀਤਾ ਗਿਆ। ਔਰ ਪ੍ਰਸ਼ਾਸਨ ਨੂੰ ਇਹੋ ਕਵਾਂਗੇ, ਮੰਗ ਕਰਾਂਗੇ ਵੀ ਇਸ ਸਕੂਲ ਪ੍ਰਸ਼ਾਸਨ ਦੇ ਉੱਤੇ ਪ੍ਰਸ਼ਾਸਨ ਜਿਹੜਾ ਵਾ ਕਾਰਵਾਈ ਕਰੇ ਔਰ ਜਿਹੜੇ ਵੀ ਦੋਸ਼ੀ ਆ ਮੈਡਮ ਜਿਨ੍ਹਾਂ ਨੇ ਬੱਚੇ ਨਾਲ ਇਹ ਕੁਕਰਮ ਕੀਤਾ, ਉਹਨਾਂ ਨੂੰ ਜਿਹੜਾ ਵਾ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਉਕਤ ਕੇਸ ਦੇ ਅੰਦਰ ਜਿਹੜੀ ਫੈਮਿਲੀ ਵੱਲੋਂ ਦਰਖਾਸਤ ਮੇਰੇ ਕੋਲ ਆ ਰਹੀ ਹੈਗੀ ਹੈ, ਮੈਂ ਬੱਚੀ ਨਾਲ ਗੱਲਬਾਤ ਕਰਾਂਗਾ, ਫੈਮਿਲੀ ਨਾਲ ਗੱਲਬਾਤ ਕਰਾਂਗਾ। ਗੱਲਬਾਤ ਦੇ ਦੌਰਾਨ ਜੋ ਮੈਨੂੰ ਚੀਜ਼ ਨਿਕਲ ਕੇ ਆਵੇਗੀ, ਫਿਰ ਮੈਂ ਸੰਬੰਧਿਤ ਜਿਹੜੇ ਸਕੂਲ ਹੈਗੇ ਪ੍ਰਿੰਸੀਪਲਸ ਜਾਂ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੂੰ ਸੂਮੋਟੋ ਲੈ ਕੇ ਉਹਨਾਂ ਨੂੰ ਇੱਥੇ ਹਾਜ਼ਰ ਹੋਣ ਲਈ ਕਵਾਂਗਾ। ਬਾਲ ਭਲਾਈ ਕਮੇਟੀ 'ਚ ਕੇਸ ਪੇਸ਼ ਹੋਵੇਗਾ। ਫਿਰ ਜੋ ਪੜਤਾਲ ਦੇ ਦੌਰਾਨ ਸਾਨੂੰ ਜੋ ਤੱਥ ਨਿਕਲ ਕੇ ਆਉਣਗੇ, ਅਸੀਂ ਉਹਨਾਂ ਦੇ ਹਿਸਾਬ ਨਾਲ ਬਣਦੀ ਜੇ ਜੇ ਐਕਟ ਦੇ ਅਕੋਰਡਿੰਗ ਕਾਰਵਾਈ ਕਰਾਂਗੇ। ਆਪਾਂ ਆਪਣੇ ਪਰਿਵਾਰ ਦੇ ਅੰਦਰ ਇੱਕ ਬੱਚੇ ਨੂੰ ਜਦੋਂ ਸੁਧਾਰਦੇ ਹੈਗੇ ਹਾਂ, ਆਪਾਂ ਵੀ ਮਾਰਦੇ ਹੈਗੇ ਹਾਂ ਬੱਚੇ ਨੂੰ, ਪਰ ਇੰਨਾ ਨਹੀਂ ਮਾਰਦੇ ਕਿ ਵੀ ਉਹ ਬੱਚੇ ਦੇ ਨਿਸ਼ਾਨ ਪਾ ਦਈਏ ਆਪਾਂ ਕਦੇ, ਹਨਾ, ਕਰੂਅਲਟੀ ਹੋ ਜਾਂਦੀ ਬੱਚੇ ਨਾਲ, ਮਤਲਬ ਸ਼ੋਸ਼ਣ ਹੋ ਜਾਂਦਾ ਹੁੰਦਾ। ਜੁਵਨਾਈਲ ਜਸਟਿਸ ਐਕਟ ਇਹ ਕਹਿੰਦਾ ਹੈਗਾ ਜ਼ੀਰੋ ਤੋਂ ਅਠਾਰਾਂ ਸਾਲ ਦੇ ਬੱਚਿਆਂ ਦੇ ਦੇਖਭਾਲ ਲਈ ਬਣਿਆ ਹੋਇਆ ਹੈਗਾ। ਉਸ ਐਕਟ ਦੇ ਅਕੋਰਡਿੰਗ ਬੱਚਿਆਂ ਦੀ ਆਪਾਂ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੁੰਦਾ ਹੈਗਾ। ਜੇ ਅਗਰ ਸਕੂਲ ਪ੍ਰਮਾਈਸਿਸ ਦੇ ਅੰਦਰ ਜਾਂ ਸਰਕਾਰੀ ਅਦਾਰੇ ਦੇ ਅੰਦਰ ਜਾਂ ਕਿਸੇ ਇਹੋ ਜਿਹੇ ਅਦਾਰਿਆਂ ਦੇ ਅੰਦਰ ਇਹ ਬੱਚਿਆਂ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਔਰ ਉਸ ਨੂੰ ਇਸ ਬੁਰੇ ਤਰੀਕੇ ਨਾਲ ਪਿੱਟਿਆ ਜਾਂਦਾ, ਫਿਰ ਉਸ ਤੋਂ ਇਲਾਵਾ ਮੇਰੇ ਤੋਂ ਬਣਦੀ ਕਾਰਵਾਈ ਤੋਂ ਕੋਈ ਨਹੀਂ ਬਚ ਸਕਦਾ ਹੈਗਾ। ਈਵਨ ਕਿ ਐਫ ਆਈ ਆਰ ਤੱਕ ਅਸੀਂ ਦਰਜ ਕਰਾ ਸਕਦੇ ਹਾਂ ਉਹਦੇ ਅੰਦਰ। ਤੇ ਜਿਹੜੀ ਤੁਸੀਂ ਹੁਣ ਗੱਲ ਕਹੀ ਵੀ ਕਿ ਸਕੂਲ ਪ੍ਰਮਾਈਸਿਸ ਵਾਲੇ ਜਾਂ ਸਕੂਲ ਦੇ ਮੈਨੇਜਮੈਂਟ ਜਾਂ ਕੁਝ ਵੀ ਟੀਚਰ ਵਗੈਰਾ ਇੰਨਾ ਕੁੱਟ ਸਕਦੇ ਆ, ਠੀਕ ਹੈ, ਇੱਕ ਘੁਮਿਆਰ ਜਦੋਂ ਮਟਕੇ ਨੂੰ ਸ਼ੇਪ ਦਿੰਦਾ ਹੈਗਾ ਤਾਂ ਬਾਹਰੋਂ ਥਾਪੀਆਂ ਦਿੰਦਾ ਹੈਗਾ, ਪਰ ਉਹ ਇੰਨੀ ਥਾਪੀ ਨਹੀਂ ਦਿੰਦਾ ਕਿ ਮਟਕਾ ਹੀ ਟੁੱਟ ਜੇ।
ਜੀ, ਹੂੰ
ਠੀਕ ਹੈ ਨਾ? ਇਹ ਜਿਵੇਂ ਹੁਣ ਤੁਸੀਂ ਮੈਨੂੰ ਵੀਡੀਓ ਦਿਖਾਈ ਹੈ, ਬੱਚੀ ਦੇ ਗਲ ਦੇ ਉੱਤੇ ਨਿਸ਼ਾਨ ਪਏ ਹੋਏ ਹੈਗੇ ਆ, ਜੋ ਕਿ ਬਹੁਤ ਹੀ ਸਰਾਸਰ ਗਲਤ ਹੈ। ਤੇ ਮੈਂ ਦੋਨੋਂ ਮੈਨੇਜਮੈਂਟ ਕਮੇਟੀਆਂ ਤੇ ਫੈਮਿਲੀ ਨੂੰ ਬੁਲਾ ਕੇ ਜੋ ਕਾਰਵਾਈ ਨਿਕਲੂਗੀ, ਫਿਰ ਉਸ ਵਾਰ ਬਣਦੀ ਕਾਰਵਾਈ ਲਵਾਂਗੇ।
ਜਿਸ ਤਰ੍ਹਾਂ
ਮੈਂ ਧਿਆਨ ਚ ਲਵਾਂਗਾ, ਅਗਰ ਇਹੋ ਜਿਹੀ ਹਰਕਤਾਂ ਜੇ ਟੀਚਰ ਵੀ ਕਰਨ ਲੱਗ ਗਏ ਤਾਂ ਕੌਣ ਸਕੂਲ ਦੇ ਅੰਦਰ ਆਪਦਾ ਬੱਚਾ ਭੇਜੇਗਾ? ਉਹ ਬੱਚੇ ਦੇ ਇੱਕ ਮਾਨਸਿਕ, ਮਤਲਬ ਉਹਦੇ ਦਿਮਾਗ ਤੇ ਇੰਨਾ ਪ੍ਰੈਸ਼ਰ ਪੈ ਜਾਂਦਾ ਵੀ ਉਹ ਡਰ ਬਣ ਜਾਂਦਾ ਸਕੂਲ ਨੂੰ ਲੈ ਕੇ। ਉਸ ਡਰ ਦੇ ਅੰਦਰ ਉਹ ਬੱਚਾ ਨਾ ਤਾਂ ਪੜ੍ਹਾਈ ਘਰ 'ਚ ਕਰ ਸਕਦਾ ਤੇ ਨਾ ਹੀ ਉਹ ਸਕੂਲ ਦੇ ਅੰਦਰ ਕਰ ਸਕਦਾ। ਸਹਿਮ ਜਾਂਦੇ ਬੱਚੇ, ਟਰੋਮਾ 'ਚ ਚਲੇ ਜਾਂਦੇ ਹੈਗੇ। ਤੇ ਖਾਸ ਕਰ ਮੈਂ ਟੀਚਰਾਂ ਨੂੰ ਅਪੀਲ ਕਰਦਾ ਹੈਗਾ, ਬੱਚੇ ਨੂੰ ਪੜ੍ਹਾਓ, ਪਿਆਰ ਨਾਲ ਪੜ੍ਹਾਓ, ਠੀਕ ਹੈ, ਪਰ ਉਹਨੂੰ ਇੰਨਾ ਨਾ ਮਾਰੋ ਕਿ ਉਹ ਤੁਹਾਡੇ ਤੋਂ ਨਫ਼ਰਤ ਕਰਨ ਲੱਗ ਜੇ, ਬਲਕਿ ਉਹ ਤੁਹਾਡੇ ਨਾਲ ਪਿਆਰ ਕਰੇ, ਐਸਾ ਤੁਸੀਂ ਉਹਨੂੰ ਮਾਹੌਲ ਦਿਓ, ਤੁਹਾਡੀ ਉਹ ਗੱਲ ਸੁਣੇ, ਤੁਹਾਨੂੰ ਉਹ ਸਮਝੇ। ਜੇ ਤੁਹਾਨੂੰ ਸਮਝਣ ਲੱਗ ਗਿਆ ਤਾਂ ਬੱਚਾ ਆਟੋਮੈਟਿਕਲੀ ਆਪਣੀ ਪੜ੍ਹਾਈ 'ਚ ਵੀ ਅੱਵਲ ਆਏਗਾ।
ਹੁਣ ਉਹਨਾਂ ਦਾ ਕੀ ਐਕਸ਼ਨ ਲਿਆ ਜਾ ਸਕਦਾ ਜੀ?
ਹੁਣ ਤਾਂ ਐਕਸ਼ਨ 'ਚ ਇਹੀ ਹੈਗਾ, ਦੇਖੋ ਸੈਕਸ਼ਨ ਪਚੱਤਰ ਵੀ ਆਉਂਦਾ ਹੈਗਾ, ਜਿਹਨੇ ਕਾਰਵਾਈ ਬਣਦੀ ਹੈਗੀ ਉਹਨਾਂ ਤੇ ਐਫ ਆਈ ਆਰ ਦਰਜ ਬਣਦੀ ਹੈਗੀ, ਜਿਹੜੇ ਟੀਚਰ ਨੇ ਉਸ ਤੇ ਕੁੱਟਮਾਰ ਕੀਤੀ ਹੈ। ਫਰਦਰ ਮੇਰੀ ਪੜਤਾਲ ਚੱਲ ਰਹੀ ਹੈ, ਪੜਤਾਲ ਦੇ ਅੰਦਰ ਦੌਰਾਨ ਜੋ ਕੁਝ ਨਿਕਲੇਗਾ ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ।
ਬਹੁਤ।